ਪ੍ਰਗਟਾ, ਜਿਹੜੀ ਵਛੇਰੀ ਆਪਣੀ ਕਵੀਨ ਆ, ਇਹਦੀ ਉਮਰ ਕਿੰਨੀ ਹੋ ਗਈ ਏ?
ਹਾਂਜੀ। ਉਮਰ ਜੀ ਇਹਦੀ 2.5 ਸਾਲ ਜੀ।
2.5 ਸਾਲ ਹੋ ਗਈ ਏ?
ਹਾਂਜੀ।
ਤੇ ਹਾਈਟ ਕਿੰਨੀ ਕਰ ਗਈ ਏ?
61 ਪਲੱਸ ਜੀ।
61 ਪਲੱਸ। ਆ ਤੁਸੀਂ ਵੇਖ ਸਕਦੇ ਜੇ, ਆ ਪ੍ਰਗਟ ਦੇ ਉੱਤੋਂ ਦੀ ਹੋ ਹੀ ਗਈ, ਇੰਚ ਡੇਢ ਕੱਦ ਇਹਨੇ ਆਰਾਮ ਨਾਲ ਅਜੇ ਹੋਰ ਕਰ ਜਾਣਾ।
ਹਾਂਜੀ, ਆਰਾਮ ਨਾਲ ਜੀ।
ਤੇ ਬਹੁਤ ਸੋਹਣੀਆਂ ਬਣਤਰਾਂ, ਬਾਡੀ ਬਣਤਰ ਦੀ ਬਹੁਤ ਖੁੱਲੀ ਏ। ਤੇ ਇਹ ਜਿਹੜਾ ਆਪਣੇ ਕੋਲ ਵਛੇਰਾ ਪ੍ਰਿੰਸ ਸੀਗਾ ਸੂਰੇ ਵਾਲੇ ਲਾਈਨ ਦਾ, ਉਹਦੀ ਬੱਚੀ ਸੀ। ਤੇ ਆਪਣੇ ਵਾਲੀ ਜਿਹੜੀ ਵਛੇਰੀ ਸੀਗੀ, ਘੋੜੀ ਜਿਹੜੀ ਆਪਾਂ ਸੇਲ ਕਰਤੀ ਸੀਗੀ, ਵੀਰ ਠਾਕਰ ਢਿੱਲੋਂ ਕੋਲ ਘੋੜੀ ਐ ਇਸ ਟਾਈਮ, ਉਸ ਘੋੜੀ ਦੀ ਇਹ ਧੀ ਏ। ਬਹੁਤ ਹੀ Changi, ਹੱਡ ਗੋਡਿਆਂ ਦੀ ਮਜ਼ਬੂਤ ਤੇ ਬਾਡੀ ਬਣਤਰ ਦੀ ਖੁੱਲੀ ਵਛੇਰੀ ਏ। ਇਹ ਆਪਣੇ ਵਾਲੇ ਵਛੇਰੇ ਨਵਾਬ ਤੋਂ ਪ੍ਰੈਗਨੈਂਟ ਏ, ਚੈੱਕ ਪਾਸ ਏ। ਜੇ ਕਿਸੇ ਵੀਰ ਭਰਾ ਨੇ ਵੀ ਇਸ ਵਛੇਰੀ ਨੂੰ ਖਰੀਦਣਾ ਹੋਵੇ, ਇਹ ਫੋਰ ਸੇਲ ਏ ਤੇ ਉੱਤੇ ਦਿੱਤੇ ਗਏ ਨੰਬਰ ਤੇ ਕੰਟੈਕਟ ਕਰ ਸਕਦਾ। ਬਾਕੀ ਤੁਸੀਂ ਯਾਰ ਵਛੇਰੀ ਦੀਆਂ ਬਾਡੀ ਬਣਤਰਾਂ ਵੇਖੋ, ਪਿੱਠ ਪੁੜਾ, ਛਾਤੀ ਵੇਖੋ ਤੁਸੀਂ, ਹੱਡਾਂ ਪੈਰਾਂ ਦੀ ਬਹੁਤ ਮਜ਼ਬੂਤ ਏ। ਗਰਦਨ ਵੇਖੋ, ਕੰਨ ਵੇਖੋ ਕਿੱਡਾ ਸੋਹਣਾ ਤੇ ਕੁੰਡੀਦਾਰ ਕੰਨ ਲੱਗਾ। ਸਿੱਧਾ ਖੜਾ ਕਰਕੇ ਪ੍ਰਗਟ ਮਾੜਾ ਜਿਹਾ ਰਾਉਂਡ ਲਵਾ ਇਹਦਾ।
ਆ ਜਾ।
ਬਸ ਇੱਥੇ ਖੜੀ ਕਰ ਦੇ, ਬਸ ਖਿਲਾਰ ਦੇ ਇੱਕ ਵਾਰ ਵੀ, ਸਾਰੇ ਵੀਰ ਭਰਾ ਇੱਕ ਵਾਰ ਡਿਜ਼ਾਈਨ ਵੇਖ ਲੈਣ।
ਲੋ ਜਾ।
ਬਸ ਖੜੀ ਕਰ ਦੇ ਇੱਥੇ। ਵੇਖੋ ਵੀ, ਬਹੁਤ ਹੀ ਸੋਹਣਾ ਡਿਜ਼ਾਈਨ ਏ ਤੇ ਹੱਡ ਗੋਡਿਆਂ ਦੀ ਮਜ਼ਬੂਤ ਤੇ ਪੇਟਲ ਘੋੜੀ ਬਣੇਗੀ, ਪੂਰੀ ਬਰੀਡਿੰਗ ਵਾਲੀ ਘੋੜੀ ਏ। ਜਿਵੇਂ ਕਈ ਘੋੜੀਆਂ ਹੁੰਦੀਆਂ, ਖਾਨਦਾਨ ਬਹੁਤ ਚੰਗਾ ਹੁੰਦਾ ਤੇ ਬੱਚੇ ਬਹੁਤ ਚੰਗੇ ਚੰਗੇ ਪੈਦਾ ਕਰਦੀਆਂ। ਇਹ ਵਛੇਰੀ ਉਹਨਾਂ ਘੋੜੀਆਂ ਦੇ ਵਿੱਚੋਂ ਇੱਕ ਬਣੇਗੀ। ਬਾਕੀ ਜੇ ਕਿਸੇ ਵੀਰ ਭਰਾ ਨੂੰ ਚਾਹਵਾਨ ਹੋਵੇ ਇਸ ਵਛੇਰੀ ਦਾ, ਕਿਉਂ ਪਹਿਲਾਂ ਕਾਫੀ ਮੈਨੂੰ ਫੋਨ ਆਏ ਸਨ ਵੀ ਬਾਈ ਜੀ, ਜੇ ਕਿਸੇ ਨੇ ਵਛੇਰੀ ਤੁਸੀਂ ਆ ਦੇਣੀ ਤਾਂ ਸਾਨੂੰ ਦੱਸਿਓ। ਉਦੋਂ ਆਪਣੀ ਸਲਾਹ ਨਹੀਂ ਸੀਗੀ ਵੇਚਣ ਦੀ। ਹੁਣ ਆਪਾਂ ਹੋਰ ਜਾਨਵਰ ਦੋ ਚਾਰ ਲਏ ਨੇ ਤੇ ਠੰਡ ਦੇ ਕਾਰਨ ਤੁਹਾਨੂੰ ਪਤਾ ਵੀ ਓਨੇ ਕੁ ਜਾਨਵਰ ਹੀ ਸਾਂਭੇ ਜਾਂਦੇ ਆ। ਇਸ ਕਰਕੇ ਆਪਾਂ ਸਲਾਹ ਬਣਾਈ ਏ ਵੀ ਇਸ ਵਛੇਰੀ ਨੂੰ ਆਪਾਂ ਸੇਲ ਕਰ ਦਾਂਗੇ। ਬਾਕੀ ਜੇ ਕਿਸੇ ਵੀਰ ਭਰਾ ਨੇ ਇਸ ਵਛੇਰੀ ਨੂੰ ਲੈਣਾ ਤੇ ਆਪਣੇ ਨਾਲ ਕੰਟੈਕਟ ਕਰ ਸਕਦਾ, ਵਾਜਬ ਮੁੱਲ 'ਚ ਆਪਾਂ ਇਹ ਵਛੇਰੀ ਸੇਲ ਕਰ ਦਾਂਗੇ। ਬਹੁਤ ਹੀ ਸਾਊ ਸੀਲ ਏ, ਠੰਡੇ ਸੁਭਾਅ ਦੀ ਵਛੇਰੀ ਏ। ਬਾਕੀ ਪ੍ਰਗਟ ਥੋੜੀ ਜਿਹੀ ਤੋਰ ਦੇ ਐ ਨੂੰ, ਜਿਹੜਾ ਵੀਰ ਤੁਰਦੀ ਨੂੰ ਵੀ ਵੇਖ ਲੈਣ। ਤੇ ਪੂਰਾ ਮਾਨ ਸਨਮਾਨ ਵੀ ਕਰਾਂਗੇ ਆਏ ਗਏ ਦਾ, ਤੇ ਪੂਰੇ ਸਪੈਸ਼ਲ ਆਫਰ ਵੀ ਦਾਂਗੇ। ਕਿਸੇ ਨੰਬਰ ਤੇ ਕੰਟੈਕਟ ਕਰ ਸਕਦਾ। ਬਾਕੀ ਹੱਡਾਂ ਪੈਰਾਂ ਦੀ ਮਜ਼ਬੂਤ ਤੇ ਬਹੁਤ ਹੀ ਚੰਗੀ ਕੱਟ ਕੰਡੀਸ਼ਨ ਵਾਲੀ ਵਛੇਰੀ ਏ। ਬਾਕੀ ਹੋਰ ਵੀ ਨਵੀਆਂ ਨਵੀਆਂ ਵੀਡੀਓ ਆਪਾਂ ਤੁਹਾਡੇ ਕੋਲ ਲੈ ਕੇ ਆਉਂਦੇ ਰਵਾਂਗੇ। ਹਰ ਨਵੀਂ ਵੀਡੀਓ ਤੁਹਾਡੇ ਕੋਲ ਟਾਈਮ ਟੂ ਟਾਈਮ ਪਹੁੰਚ ਸਕੇ, ਇਸ ਕਰਕੇ ਆਪਣੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਕਰ ਦਿਓ। ਧੰਨਵਾਦ ਜੀ।